ਅੱਜ ਆਪਾਂ ਤੁਹਾਨੂੰ ਇੱਕ ਹੋਰ ਆਪਣਾ ਕਿਸ ਤਰ੍ਹਾਂ ਕੇ ਡੈਕੋਰੇਸ਼ਨ ਪੀਸ ਤਿਆਰ ਕਰਨਾ ਹੈ, ਉਹ ਦੱਸਣ ਜਾ ਰਹੇ ਹਾਂ, ਤੇ ਜਿਹੜਾ ਕਿ ਬਹੁਤ ਹੀ ਸੌਖਾ ਤਰੀਕਾ ਹੈਗਾ ਆ। ਤੇ ਮੈਂ ਇੱਕ ਇਹ ਕੱਚ ਦਾ ਵੱਡਾ ਜਾਰ ਲੈ ਲਿਆ, ਜਾਂ ਤੁਸੀਂ ਕਹਿ ਦਿਓ ਵੀ ਫੁੱਲਦਾਨ ਲੈ ਲਿਆ, ਗੁਲਦਾਨ ਲੈ ਲਿਆ। ਤੇ ਇਹਦੇ ਵਿੱਚ ਤੁਸੀਂ ਇਸ ਨੂੰ ਕਿਸ ਤਰ੍ਹਾਂ ਦਿਨਾਂ ਤਿਉਹਾਰਾਂ ਤੇ ਕੁਛ ਕਿਸ ਤਰ੍ਹਾਂ ਸਜਾਉਣਾ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਫੀ ਤਿਉਹਾਰ ਵੀ ਆ ਗਏ ਨੇ। ਤੇ ਆਪਾਂ ਨੇ ਇੱਕ ਮੇਰੀ ਇਸ ਟੋਕਰੀ ਦੇ ਵਿੱਚ ਮੈਂ ਫਲਾਵਰ ਪਾਏ ਹੋਏ ਆ ਤੇ ਇਹਦੇ ਵਿੱਚ ਫੁੱਲ ਪਾਏ ਹੋਏ ਨੇ, ਤੇ ਇੱਕ ਦੇ ਵਿੱਚ ਹੋਰ ਥੋੜਾ ਸਮਾਨ ਮੈਂ ਕਾਰਡ ਵਗੈਰਾ ਪਾਇਆ ਹੋਇਆ। ਤੇ ਇੱਕ ਇਹ ਲਾਈਟ ਹੈਗੀ ਆ, ਤੇ ਜਦੋਂ ਤੁਸੀਂ ਇਹਨੂੰ ਔਨ ਕਰਦੇ ਆ ਤੇ ਇਹ ਔਨ ਹੋ ਜਾਂਦੀ ਆ। ਤੇ ਇਹਨੂੰ ਆਪਾਂ ਜਿਹੜੀ ਇਹ ਲਾਈਟ ਹੈ, ਪਹਿਲਾਂ ਇਹਨੂੰ ਮੈਂ ਇੱਥੇ ਇਸ ਗੁਲਦਾਨ ਦੇ ਵਿੱਚ ਥੱਲੇ ਅਸੀਂ ਪਾ ਦਿੱਤਾ ਆ। ਤੇ ਇਸ ਤੋਂ ਬਾਅਦ ਫਿਰ ਆਹ ਆਪਣੇ ਕੋਲ ਗੁਲਾਬ ਦੇ ਫੁੱਲ ਹੈਗੇ ਆ, ਚਿੱਟੇ ਰੰਗ ਦੇ, ਗੁਲਾਬੀ ਰੰਗ ਦੇ, ਤੇ ਇਹਨਾਂ ਨੂੰ ਮੈਂ ਇਸ ਗੁਲਦਾਨ ਦੇ ਵਿੱਚ ਥੱਲੇ ਇਹਦੇ ਵਿੱਚ ਸ਼ੀਸ਼ੇ ਦਾ ਹੈਗਾ, ਤਾਂ ਜੋ ਸ਼ੀਸ਼ੇ ਦੇ ਗੁਲਦਾਨ ਦੇ ਵਿੱਚ ਤੁਹਾਡੇ ਫੁੱਲ ਬਾਹਰੋਂ ਚਾਰੇ ਪਾਸਿਓਂ ਨਜ਼ਰ ਆਉਣਗੇ। ਤੇ ਇਹਦੇ ਵਿੱਚ ਮੈਂ ਇੱਕ ਇੱਕ ਕਰਕੇ ਇਸ ਤਰ੍ਹਾਂ ਫੁੱਲ ਪਾ ਦੇਣੇ ਆ, ਤੇ ਇਹਦੇ ਚਾਰੇ ਪਾਸੇ ਜਿਹੜੀ ਸਜਾਵਟ ਹੈ ਉਹ ਹੋ ਜਾਵੇਗੀ। ਤੇ ਹੁਣ ਇੱਕ ਮੈਂ ਪਿੰਕ ਰੋਜ਼ ਇਹਦੇ ਵਿੱਚ ਪਾ ਰਹੀ ਹਾਂ ਤੇ ਰੈੱਡ ਰੋਜ਼ ਪਾ ਰਹੀ ਹਾਂ, ਤੇ ਇਸ ਤਰ੍ਹਾਂ ਇੱਕ ਹੋਰ ਗੁਲਾਬੀ ਰੰਗ ਦਾ ਮੈਂ ਪਾ ਰਹੀ ਹਾਂ। ਤੇ ਇਹਨੂੰ ਥੋੜਾ ਥੱਲੇ ਪਾ ਦਿੰਦੇ ਆ ਕਿ ਥੱਲੇ ਵੀ ਇਹ ਜਿਸ ਤਰ੍ਹਾਂ ਇਹਦੇ ਵਿੱਚ ਇਹਦੇ ਜਾ ਕੇ ਇੱਥੇ ਹੇਠਾਂ ਵੀ ਜਿਸ ਤਰ੍ਹਾਂ ਤੁਹਾਨੂੰ ਦਿਖਾਈ ਇੱਥੇ ਫੁੱਲ ਦੇਣ, ਸੋ ਚਾਰੇ ਪਾਸੇ ਇਹ ਫੁੱਲ ਦਿਖਾਈ ਦੇਣ। ਇਸ ਤਰ੍ਹਾਂ ਦਾ ਮੈਂ ਇਹ ਇੱਕ ਗੁਲਦਾਨ ਤੁਹਾਡੇ ਲਈ ਤਿਆਰ ਕਰ ਰਹੀ ਹਾਂ ਤੇ ਉਮੀਦ ਕਰਾਂਗੀ ਕਿ ਤੁਹਾਨੂੰ ਵੀ ਪਸੰਦ ਆਵੇਗਾ, ਕਿਉਂਕਿ ਮੈਨੂੰ ਆਪਣੇ ਆਪ ਜਿਹੜੀਆਂ ਕ੍ਰੀਏਟੀਵਿਟੀ, ਆਪਣੀਆਂ ਚੀਜ਼ਾਂ ਆਪ ਤਿਆਰ ਕੀਤੀਆਂ ਹੋਈਆਂ, ਉਹ ਮੈਨੂੰ ਬਹੁਤ ਹੀ ਚੰਗੀਆਂ ਲੱਗਦੀਆਂ ਆ। ਤੇ ਆਪਣੇ ਵੇ ਤੇ ਇੱਕ ਤਾਂ ਉਹ ਕਾਮਨ ਨਹੀਂ ਹੁੰਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਦੇ ਆ, ਤੇ ਇੱਕ ਸਾਡਾ ਜਿਹੜਾ ਧਿਆਨ ਆ ਇਹੋ ਜਿਹੀਆਂ ਚੀਜ਼ਾਂ 'ਚ, ਜਦੋਂ ਸ਼ੌਕ ਆਪਣੇ ਅਸੀਂ ਪੂਰੇ ਕਰਦੇ ਆ ਤੇ ਉਹਦੇ ਵਿੱਚ ਜਦੋਂ ਸਾਡਾ ਧਿਆਨ ਹੁੰਦਾ ਆ ਤੇ ਇਨਸਾਨ ਖੁਸ਼ ਰਹਿੰਦਾ ਆ। ਆਪਣੇ ਹੱਥੀਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਦੇਖ ਕੇ ਹਰ ਇਨਸਾਨ ਬਹੁਤ ਖੁਸ਼ ਰਹਿੰਦਾ ਆ। ਤੇ ਇਹਦੇ ਵਿੱਚ ਇੱਕ ਮੈਂ ਹੋਰ ਲਾਈਟਾਂ ਪਾ ਦੇਣੀਆਂ ਆ, ਤੇ ਇਹ ਲਾਈਟਾਂ ਵੀ ਜਦੋਂ ਤੁਸੀਂ ਜਗਾਓਗੇ ਤੇ ਫਿਰ ਇਹ ਜਗਣਗੀਆਂ। ਤੇ ਇੱਕ ਲਾਈਟਾਂ ਅਸੀਂ ਬਾਟਮ ਤੇ ਪਾਈਆਂ ਨੇ ਤੇ ਇੱਕ ਅਸੀਂ ਇੱਥੇ ਪਾ ਦੇਣੀਆਂ ਆ। ਤੇ ਇਹ ਲਾਈਟਾਂ ਵੀ ਪਹਿਲਾਂ ਨੀਚੇ ਥੱਲੇ ਜਿਹੜੀਆਂ ਪਾਈਆਂ ਨੇ, ਉਹਨਾਂ ਨੂੰ ਮੈਂ ਜਗਾ ਦਿੰਦੀ ਆ ਤਾਂ ਜੋ ਉਹ ਲਾਈਟ ਕਰਨ। ਤੇ ਉਹਦਾ ਇੱਕ ਬਟਨ ਹੈਗਾ ਤੇ ਉਹ ਔਨ ਹੋ ਜਾਂਦਾ ਆ, ਤੇ ਉਹਦੇ ਵਿੱਚ ਥੋੜੀ ਥੋੜੀ ਫਿਰ ਤੁਹਾਨੂੰ ਲਾਈਟ ਵੀ ਨਜ਼ਰ ਆਵੇਗੀ ਫੁੱਲਾਂ ਦੇ ਵਿੱਚ ਵਿੱਚ।